ਮਹਿੰਗਾ ਬਾਈ ਜੀ, ਇਹ ਤਾਂ ਜੇਬ ਸਰੇਆਮ ਠੱਗੀ ਹੋ ਰਹੀ ਹੈ। ਉਹ ਕਹਿਣਾ ਕੀ ਹੈ, ਬਸ ਇਹ ਆਮ ਆਦਮੀ ਸਰਕਾਰ ਨੇ, ਤੁਹਾਨੂੰ ਪਤਾ ਹੀ ਹੈ ਕਿਹੜਾ ਕੰਮ ਕਰਿਆ, ਕੋਈ ਚੱਜ ਦਾ ਕੰਮ ਨਹੀਂ ਕਰਿਆ। ਪਿੱਛੇ ਖਰਾਬ ਪਈ ਨੇ, ਅੱਗੇ ਜਾ ਹੁਣ ਅਸੀਂ ਜਾਣਾ, ਬਿਆਸ ਜਾਣਾ, ਔਰ ਰਈਏ ਦੇ ਕੋਲ ਸਾਰੀ ਪੱਟੀ ਪਈ ਹੈ, ਨਾ ਕੋਈ ਰੋਡ ਸਹੀ ਹੈ, ਨਾ ਕੁਛ ਹੈ। ਉਧਰ ਤਿੰਨ ਤਿੰਨ, ਤੀਜੀ ਵਾਰ ਇਹਨਾਂ ਟੋਲ ਵਧਾਤਾ।
ਇਹ ਸਰਕਾਰ ਨੂੰ ਚਾਹੀਦਾ ਜੀ, ਇਹ ਘਟਾਉਣੇ ਚਾਹੀਦੇ, ਸਮਾਂ ਵਧਾਈ ਵਧਾਈ ਜਾਂਦੇ ਇਹ। ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਨੇ ਟੋਲ ਟੈਕਸ ਘਟਾਉਣ, ਮਹਿੰਗਾਈ ਆ ਜਿਹੜੀ ਵੱਧਦੀ ਜਾਂਦੀ ਆ, ਉਹ ਘਟਾਉਣ।
ਇਹ ਮਾੜੀ ਗੱਲ ਹੈ। ਵੈਸੇ ਸਰਕਾਰ ਨੂੰ ਚਾਹੀਦਾ ਇਸ ਚੀਜ਼ ਵੱਲ ਧਿਆਨ ਦੇਣਾ ਤੇ ਇਸ ਚੀਜ਼ ਦਾ ਇਹ ਹੈ ਕਿ ਦੇਖੋ, ਰੋਡ ਗੱਡੀਆਂ ਪਹਿਲਾਂ ਵੀ ਟੈਕਸ ਦਿੰਦੀਆਂ ਨੇ, ਫਿਰ ਉਤਰਨ ਤੋਂ ਬਾਅਦ ਰੋਡ ਤੇ ਫਿਰ ਵੀ ਟੈਕਸ ਦਿੰਦੀਆਂ ਨੇ।
ਜਿੱਦਾਂ ਇਹ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ।
ਹਾਂਜੀ, ਸਭ ਨਾਲੋਂ ਮਹਿੰਗਾ ਜੀ।
ਜਿੱਦਾਂ ਇਲੈਕਸ਼ਨ ਅੱਜ ਕੱਲ ਪੋਲ ਹੋਏ ਆ, ਅੱਜ ਨਾਲੇ ਰੇਟ ਵਧਾਤਾ।
ਹੋਰ ਜੀ ਹੋਰ, ਮਾੜਾ ਜਿਹਾ ਘਟਵਾਓ ਕਹਿ ਕੇ ਤੁਸੀਂ।
ਸਰ, ਇਹ ਬੀਜੇਪੀ ਸਰਕਾਰ ਜਿਹੜੀ ਹਿੰਦੁਸਤਾਨ ਨੂੰ ਖਤਮ ਕਰਨ ਤੇ ਆਈ ਹੋਈ ਆ, ਇਹ ਸਾਰਾ ਹਿੰਦੁਸਤਾਨ ਵੇਚ ਗਈ, ਇਹਨਾਂ ਨੇ ਦਮ ਲੈਣਾ। ਤੁਸੀਂ ਦੇਖੋ, ਇੰਨੀ ਆਮ ਪਬਲਿਕ ਤੇ ਇੰਨਾ ਬੋਝ ਪੈ ਰਿਹਾ। ਇਹਨਾਂ ਨੂੰ ਚੰਗਾ ਭਲਾ ਪਤਾ ਵੀ ਇਹ ਸਿੱਖਾਂ ਦੇ ਇਤਿਹਾਸਿਕ ਸਥਾਨ ਨੂੰ ਰਸਤਾ ਜਾਂਦਾ ਗੋਲਡਨ ਟੈਂਪਲ ਨੂੰ, ਤੇ ਦਰਬਾਰ ਸਾਹਿਬ ਸਾਰੀ ਦੁਨੀਆ ਜਾਂਦੀ ਹੈ, ਤੇ ਇਸ ਕਰਕੇ ਇਹਨਾਂ ਨੇ ਇੱਥੇ ਲੁੱਟ ਖਸੁੱਟ ਲਈ ਆਹ ਟੋਲ ਪਲਾਜ਼ਾ ਲਾਇਆ ਹੈ।
ਪਰਸੋਂ ਵੋਟ ਪੋਲ ਹੋਈ ਆ।
ਹਾਂਜੀ।
ਇਲੈਕਸ਼ਨ ਸੀਗੇ ਪਰਸੋਂ।
ਹਾਂਜੀ।
ਅੱਜ ਰੇਟ ਵਧਾ ਦਿੱਤਾ ਕਾਫੀ।
ਇੰਨਾ ਰੇਟ ਹੋਣਾ ਨਹੀਂ ਚਾਹੀਦਾ ਜੀ, ਇਹ ਤਾਂ ਧੱਕੇਸ਼ਾਹੀ ਹੈ ਜੀ।
ਕੀ ਮੰਗ ਕਰਦੇ ਹੋ?
ਰੇਟ ਘਟਣਾ ਚਾਹੀਦਾ ਜੀ।
ਇੱਕ ਵਾਰ ਫਿਰ ਨੈਸ਼ਨਲ ਹਾਈਵੇ 'ਤੇ ਸਫ਼ਰ ਕਰਨਾ ਮਹਿੰਗਾ ਹੋਣ ਜਾ ਰਿਹਾ ਹੈ। ਜਲੰਧਰ ਤੋਂ ਦਿੱਲੀ ਅਤੇ ਦਿੱਲੀ ਤੋਂ ਜਲੰਧਰ ਜਾਣ ਵਾਲੇ ਲੋਕਾਂ ਨੂੰ ਟੋਲ ਟੈਕਸ ਨਾਲ ਜੁਰਮਾਨਾ ਭਰਨਾ ਪੈ ਰਿਹਾ ਹੈ। National Highway Authority of India ਨੇ ਅੱਜ ਇੱਕ ਸਾਲ ਵਿੱਚ ਤੀਜੀ ਵਾਰ ਟੋਲ ਪਲਾਜ਼ਾ ਦਰਾਂ ਵਿੱਚ ਵਾਧਾ ਕਰਨ ਦਾ ਐਲਾਨ ਕੀਤਾ ਹੈ। National Highway Authority of India ਵੱਲੋਂ ਜਾਰੀ ਨਵੀਂ ਰੇਟ ਲਿਸਟ ਵਿੱਚ ਇਸ ਵਿੱਚ ਕਰੀਬ 5% ਦਾ ਵਾਧਾ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਲਾਡੋਵਾਲ ਟੋਲ ਪਲਾਜ਼ਾ ਦੇ ਮੈਨੇਜਰ ਨੇ ਦੱਸਿਆ ਕਿ ਨਵੀਂ ਦਰਾਂ ਵਿੱਚ ਮਾਮੂਲੀ ਵਾਧਾ ਕੀਤਾ ਗਿਆ ਹੈ ਅਤੇ 2 ਜੂਨ 2024 ਦੀ ਅੱਧੀ ਰਾਤ 12 ਵਜੇ ਤੋਂ ਨਵੀਂ ਦਰ ਸੂਚੀ ਅਨੁਸਾਰ ਟੋਲ ਕੱਟਿਆ ਜਾਵੇਗਾ। ਇਸ ਸੰਬੰਧੀ ਸੂਤਰ ਜਾਣਕਾਰੀ ਅਨੁਸਾਰ ਕਾਰ ਦਾ ਪੁਰਾਣਾ ਰੇਟ ਵਨ ਵੇ ਲਈ 215 ਰੁਪਏ, ਰਿਟਰਨ ਲਈ 325 ਰੁਪਏ ਅਤੇ ਮਾਸਿਕ ਪਾਸ 7175 ਰੁਪਏ ਸੀ। ਰਿਟਰਨ ਲਈ ਨਵਾਂ ਰੇਟ 220 ਰੁਪਏ ਅਤੇ 330 ਰੁਪਏ ਅਤੇ ਮਾਸਿਕ ਪਾਸ 7360 ਰੁਪਏ ਹੋਵੇਗਾ। ਇਸੇ ਤਰ੍ਹਾਂ ਲਾਈਟ ਵਹੀਕਲ ਦਾ ਪੁਰਾਣਾ ਰੇਟ ਵਨ ਵੇ ਲਈ 350 ਰੁਪਏ, ਆਉਣ ਜਾਣ ਲਈ 520 ਰੁਪਏ ਅਤੇ ਮਾਸਿਕ ਪਾਸ 11,590 ਰੁਪਏ ਸੀ। ਇੱਕ ਤਰਫਾ ਲਈ ਨਵਾਂ ਰੇਟ 355 ਰੁਪਏ, ਆਉਣ ਜਾਣ ਲਈ 535 ਰੁਪਏ ਅਤੇ ਮਾਸਿਕ ਪਾਸ 11,885 ਰੁਪਏ ਹੋਵੇਗਾ। ਬੱਸ ਟਰੱਕ ਦੋ ਐਕਸਲ ਦਾ ਪੁਰਾਣਾ ਰੇਟ ਵਨ ਵੇ ਦਾ 730 ਰੁਪਏ ਸੀ ਅਤੇ ਵਨ ਵੇ ਦਾ ਕਿਰਾਇਆ 1095 ਰੁਪਏ ਅਤੇ ਮਾਸਿਕ ਪਾਸ 24,285 ਰੁਪਏ ਸੀ। ਨਵਾਂ ਰੇਟ 745 ਰੁਪਏ ਵਨ ਵੇ ਅਤੇ ਮਾਸਿਕ ਪਾਸ 1125 ਰੁਪਏ ਹੋਵੇਗਾ।
ਮਾਸਿਕ ਪਾਸ 24,905 ਰੁਪਏ ਹੋਵੇਗਾ। ਤਿੰਨ ਐਕਸਲ ਵਾਹਨਾਂ ਦਾ ਪੁਰਾਣਾ ਰੇਟ 795 ਰੁਪਏ ਇੱਕ ਤਰਫਾ ਅਤੇ ਮਾਸਿਕ ਪਾਸ 1190 ਰੁਪਏ ਅਤੇ ਮਾਸਿਕ ਪਾਸ 26,490 ਰੁਪਏ ਸੀ। ਨਵਾਂ ਰੇਟ 815 ਇੱਕ ਤਰਫਾ ਕਿਰਾਇਆ, 1225 ਰੁਪਏ ਅਤੇ ਮਾਸਿਕ ਪਾਸ ਹੋਵੇਗਾ। ਹੈਵੀ ਕੰਸਟਰਕਸ਼ਨ ਮਸ਼ੀਨਰੀ 4 ਐਕਸਲ ਵਾਹਨਾਂ ਦਾ ਪੁਰਾਣਾ ਰੇਟ 1140 ਰੁਪਏ ਵਨ ਵੇ ਅਤੇ 1715 ਰੁਪਏ ਅਤੇ ਮਾਸਿਕ ਪਾਸ 38,085 ਰੁਪਏ ਸੀ। ਨਵਾਂ ਰੇਟ 1170 ਰੁਪਏ ਅਤੇ ਵਨ ਵੇ ਲਈ 1755 ਰੁਪਏ ਹੋਵੇਗਾ, 39,055 ਹੈ। ਸੱਤ ਹੋਰ ਐਕਸਲ ਦੀ ਪੁਰਾਣੀ ਦਰ ਵਨ ਵੇ ਲਈ 1390 ਰੁਪਏ, ਰਾਊਂਡ ਟ੍ਰਿਪ ਲਈ 2085 ਰੁਪਏ ਅਤੇ ਮਾਸਿਕ ਪਾਸ 46,360 ਰੁਪਏ। ਵਨ ਵੇ ਲਈ ਨਵੀਂ ਦਰ 1425 ਰੁਪਏ, ਰਾਊਂਡ ਟ੍ਰਿਪ ਲਈ 2140 ਰੁਪਏ ਅਤੇ ਮਾਸਿਕ ਪਾਸ 47,545 ਰੁਪਏ ਦੇ ਨਾਲ ਹੈ। ਇਸ ਨਾਲ ਟੋਲ ਪਲਾਜ਼ਾ ਦੇ 20 ਕਿਲੋਮੀਟਰ ਦੇ ਅੰਦਰ ਰਹਿਣ ਵਾਲੇ ਲੋਕਾਂ ਲਈ 2 ਜੂਨ ਤੋਂ ਪਾਸ ਦਰ 330 ਰੁਪਏ ਤੋਂ ਵਧਾ ਕੇ 340 ਰੁਪਏ ਕਰ ਦਿੱਤੀ ਗਈ ਹੈ।
ਰੇਟ ਰਾਤੀ ਵੱਧ ਗਏ ਟੋਲ ਪਲਾਜ਼ਾ ਤੇ।
ਅਸੀਂ ਤਾਂ ਬਹੁਤ ਪਰੇਸ਼ਾਨ ਆ ਫਿਰ ਰੇਟ ਵੱਧ ਗਿਆ ਤਾਂ।
ਕੀ ਕਹਿਣਾ ਚਾਹੁੰਦੇ ਜਿਹੜੇ ਦਿਨ ਦਿਹਾੜੇ ਡਾਕਾ ਪੈ ਰਿਹਾ ਲੋਕਾਂ ਦੀ ਜੇਬ ਤੇ?
ਇਹ ਤਾਂ ਮਾਲਕਾਂ ਦੇ ਖਾਤੇ ਪੈਂਦੇ, ਚਲੋ ਅਸੀਂ ਨੌਕਰ ਆ, ਇਹ ਮਾਲਕਾਂ ਨੂੰ ਤਾਂ ਘਾਟਾ ਪੈਂਦਾ।
ਹਾਂਜੀ ਹਾਂਜੀ ਜਿੱਦਾਂ ਇਲੈਕਸ਼ਨ ਆ ਰਹੇ ਸੀ ਤਾਂ ਲੋਕ ਸਭਾ ਦੇ ਇਲੈਕਸ਼ਨ ਰਾਤੀ ਖਤਮ ਹੋਏ ਤਾਂ ਨਾਲੇ ਹੀ
ਹਾਂਜੀ। ਟੋਲ ਟੈਕਸ ਉਹ ਵੱਧ ਗਿਆ।
ਹਾਂਜੀ।
ਇਹ ਮਾੜੀ ਗੱਲ ਆ।
ਹਾਂਜੀ ਹਾਂਜੀ
ਇਹ ਸਰਕਾਰ ਨੂੰ ਚਾਹੀਦਾ ਇਹ ਘਟਾਉਣੇ ਚਾਹੀਦੇ, ਸਮਾਂ ਵਧਾਈ ਵਧਾਈ ਜਾਂਦੇ ਇਹ।
ਹਾਂਜੀ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਨੇ ਟੋਲ ਟੈਕਸ ਘਟਾਉਣ, ਮਹਿੰਗਾਈ ਆ ਜਿਹੜੀ ਵੱਧਦੀ ਜਾਂਦੀ ਆ ਉਹ ਘਟਾਉਣ।
ਹੈ ਜੀ।
ਸਰ, ਕਿਹੜੀ ਜਗ੍ਹਾ ਖੜੇ ਹੋ ਇਸ ਟਾਈਮ?
ਇਹ ਲਾਡੋਵਾਲ ਪਤਾ ਨਹੀਂ ਕਿਹੜਾ ਇਹੀ ਹੈ, ਲਾਡੋਵਾਲ ਲਈ ਹੈ ਨਾ ਟੋਲ। ਇਹ ਅੱਜ ਫਿਰ ਰੇਟ ਵਧਾਤੇ ਇਹਨਾਂ ਨੇ, ਸਾਲ ਤੀਜੀ ਵਾਰ ਵਧਾਤੇ।
ਤੀਜੀ ਵਾਰੀ ਰੇਟ ਵੱਧ ਚੁੱਕੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ। ਉਹ ਕਹਿਣਾ ਕੀ ਹੈ, ਬਸ ਇਹ ਆਮ ਆਦਮੀ ਸਰਕਾਰ ਨੇ ਤੁਹਾਨੂੰ ਪਤਾ ਹੀ ਹੈ ਕਿਹੜਾ ਕੰਮ ਕਰਿਆ, ਕੋਈ ਚੱਜ ਦਾ ਕੰਮ ਨਹੀਂ ਕਰਿਆ। ਪਿੱਛੇ ਖਰਾਬ ਪਈਆਂ ਨੇ, ਅੱਗੇ ਜਾ ਹੁਣ ਅਸੀਂ ਜਾਣਾ ਬਿਆਸ ਜਾਣਾ ਔਰ ਰਈਏ ਦੇ ਕੋਲ ਸਾਰੀ ਪੱਟੀ ਪਈ ਹੈ, ਨਾ ਕੋਈ ਰੋਡ ਸਹੀ ਹੈ ਨਾ ਕੁਛ ਹੈ। ਉਧਰ ਤਿੰਨ ਤਿੰਨ ਤੀਜੀ ਵਾਰ ਇਹਨਾਂ ਟੋਲ ਵਧਾਤਾ। ਇਹ ਦੱਸੋ ਹੁਣ ਕਿਆ ਕਰੀਏ ਇਹਦਾ, ਤੁਸੀਂ ਦੱਸੋ।
ਜਿਹੜਾ ਪੰਜਾਬ ਦਾ
ਆਮ ਆਦਮੀ ਕੀ ਕਰੇਗਾ?
ਇਹ ਆਮ ਆਦਮੀ, ਹਾਂਜੀ।
ਪੰਜਾਬ ਦਾ ਮਹਿੰਗਾ ਟੋਲ ਪਲਾਜ਼ਾ, ਕੀ ਕਹਿਣਾ ਚਾਹੁੰਦੇ?
ਮਹਿੰਗਾ ਬਾਈ ਜੀ, ਇਹ ਤਾਂ ਜੇਬ ਸਰੇਆਮ ਠੱਗੀ ਹੋ ਰਹੀ ਆ।
ਜੇਬ ਤੇ ਅਸਰ ਪੈ ਰਿਹਾ ਕਿੱਦਾਂ ਕੁ ਪੈ ਰਿਹਾ?
ਜੇਬ ਤਾਂ ਹੁਣ ਸਾਡਾ ਇਹਦੇ ਕਰਕੇ ਬਚਾਅ ਹੋ ਰਿਹਾ ਥੋੜਾ ਬਹੁਤਾ, ਨਹੀਂ ਇਹ ਡਬਲ ਡਬਲ ਪਰਚੀਆਂ ਕੱਟਦੇ ਨੇ। ਹੁਣ ਤੀਜੀ ਵਾਰ ਟੋਲ ਵਧਿਆ, ਤੀਜਾ ਰੇਟ ਵਧ ਗਿਆ। ਫਿਰ ਜੇ ਆਪਾਂ ਕੈਸ਼ ਦਈਏ, ਕੈਸ਼ 'ਚ ਤੀਗਰਾ ਰੇਟ ਹੋਗਾ, ਤੁਸੀਂ ਆਪ ਦੇਖ ਲਓ, ਇੱਕ ਪਾਸੇ ਦਾ ਡਬਲ ਪਰਚੀ ਕੱਟਦੇ ਨੇ ਆਉਣ ਜਾਣ ਦੀ।
ਲਾਡੋਵਾਲ ਟੋਲ ਪਲਾਜ਼ਾ ਤੇ ਖੜੇ ਆ ਜੀ। ਇਹ ਜਿਹੜੇ ਟੋਲ ਪਲਾਜ਼ੇ ਦੇ ਬਾਰ-ਬਾਰ ਰੇਟ ਵੱਧ ਰਹੇ ਨੇ, ਇਹ ਮਾੜੀ ਗੱਲ ਹੈ। ਵੈਸੇ ਸਰਕਾਰ ਨੂੰ ਚਾਹੀਦਾ ਇਸ ਚੀਜ਼ ਵੱਲ ਧਿਆਨ ਦੇਣਾ ਤੇ ਇਸ ਚੀਜ਼ ਦਾ ਇਹ ਹੈ ਕਿ ਦੇਖੋ, ਰੋਡ ਗੱਡੀਆਂ ਪਹਿਲਾਂ ਵੀ ਟੈਕਸ ਦਿੰਦੀਆਂ ਨੇ, ਫਿਰ ਉਤਰਨ ਤੋਂ ਬਾਅਦ ਰੋਡ ਤੇ ਫਿਰ ਵੀ ਟੈਕਸ ਦਿੰਦੀਆਂ ਨੇ ਤੇ ਇਹ ਚੀਜ਼ ਜਨਤਾ ਦੀ ਜੇਬ ਦੇ ਉੱਤੇ ਬਹੁਤ ਜ਼ਿਆਦਾ ਭਾਰ ਅਸਰ ਪਾ ਰਹੀਆਂ ਨੇ ਤੇ ਇਸ ਚੀਜ਼ ਵੱਲ ਹਰ ਸਰਕਾਰ ਦੇ ਹਰ ਇੱਕ ਮਹਿਕਮਾ ਜਿਹੜਾ ਇਹਦੇ ਨਾਲ ਡੀਲ ਕਰਦਾ ਹੈ।
ਉਹਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ।
ਜੀ, ਜਿਵੇਂ ਰੂਟੀਨ ਦੇ ਵਿੱਚ ਜਿਹੜੇ ਜਾ ਰਹੇ ਉਹਨਾਂ ਦਾ ਬਹੁਤ ਜ਼ਿਆਦਾ ਫਰਕ ਪੈ ਰਿਹਾ।
ਬਿਲਕੁਲ ਜੀ ਬਿਲਕੁਲ, ਜਿਹੜੇ ਰੈਗੂਲਰ ਜਿਹੜੇ ਟਰੱਕਾਂ ਵਾਲੇ ਹੋ ਗਏ ਜਾਂ ਜਿਹੜੇ ਰੈਗੂਲਰ ਪਾਸ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਇਸ ਚੀਜ਼ ਦਾ ਫਰਕ ਪੈ ਰਿਹਾ। ਮੈਂ ਇਸ ਚੀਜ਼ ਦਾ ਅੱਜ ਹੀ ਪੜ੍ਹਿਆ ਇੱਕ ਨਿਊਜ਼ ਮੀਡੀਆ ਦੇ ਥਰੂ ਕਿ ਇਸ ਜਿਹੜਾ 7300 ਕੁਛ ਰੁਪਏ ਰੇਟ ਹੋ ਗਿਆ ਹੈ ਤੇ ਉਹ ਚੀਜ਼ ਬਹੁਤ ਜ਼ਿਆਦਾ ਜੇਬਾਂ ਦੇ ਅਸਰ ਪਾਏਗੀ। ਫਿਰ ਉਹਦੇ ਨਾਲ ਮਹਿੰਗਾਈ ਹੋਰ ਜ਼ਿਆਦਾ, ਜਿਹੜੇ ਟਰੱਕ ਟਰਾਂਸਪੋਰਟੇਸ਼ਨ ਦੇ ਲਈ ਯੂਜ਼ ਹੁੰਦੇ ਨੇ, ਉਸ ਚੀਜ਼ ਤੇ ਵੀ ਬਹੁਤ ਅਸਰ ਪਾਏਗੀ। ਸਰਕਾਰ ਨੂੰ ਇਹ ਅਪੀਲ ਕਰਨਾ ਚਾਹੁੰਦੇ ਜਾਂ ਤਾਂ ਜੇ ਲਾਡੋਵਾਲ ਟੋਲ ਪਲਾਜ਼ਾ ਦਾ ਜੇ ਖਤਮ ਹੋ ਚੁੱਕਾ ਕੰਟਰੈਕਟ, ਤਾਂ ਇਹਨੂੰ ਜਲਦੀ ਤੋਂ ਜਲਦੀ ਇਹਨੂੰ ਵੀ ਬੰਦ ਕੀਤਾ ਜਾਵੇ, ਕਿਉਂਕਿ ਇਹ ਜਿਹੜਾ ਟੋਲ ਪਲਾਜ਼ਾ ਹੈ, ਇਹਨਾਂ ਨੇ ਜਿਹੜਾ ਡਿਵੈਲਪਮੈਂਟ ਕਰਨੀ ਸੀ ਉਹ ਕਰ ਚੁੱਕੇ ਨੇ। ਅੱਗੇ ਦੀ ਅੱਗੇ ਕੰਟਰੈਕਟਰ ਬਦਲੇ ਜਾ ਰਹੇ ਨੇ, ਲੇਕਿਨ ਫਿਰ ਵੀ ਇਸ ਚੀਜ਼ ਦਾ ਧਿਆਨ ਨਹੀਂ ਦਿੱਤਾ ਜਾ ਰਿਹਾ ਕਿ ਇਹਨੂੰ ਬੰਦ ਕੀਤਾ ਜਾਵੇ।
ਟੋਲ ਪਲਾਜ਼ਾ ਦਾ ਰੇਟ
ਭਾਜੀ ਨਜਾਇਜ਼ ਲੈ ਰਹੇ ਆ, ਨਜਾਇਜ਼ ਹੈ ਜੀ।
ਕੀ ਕਹਿਣਾ ਚਾਹੁੰਦੇ, ਕੀ ਮੰਗ ਕਰਦੇ ਹੋ?
ਘਟਾਓ ਇਹਨਾਂ ਨੂੰ।
ਹਾਂਜੀ।
ਘਟਾਓ ਕਹਿ ਕੇ।
ਜਿੱਦਾਂ ਇਹ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ।
ਹਾਂਜੀ, ਸਭ ਨਾਲੋਂ ਮਹਿੰਗਾ ਜੀ ਇਹ।
ਹਾਂ, ਜਿੱਦਾਂ ਇਲੈਕਸ਼ਨ ਅੱਜ ਕੱਲ ਪੋਲ ਹੋਏ ਆ, ਅੱਜ ਨਾਲੇ ਰੇਟ ਵਧਾਤਾ।
ਹੋਰ ਜੀ ਹੋਰ, ਮਾੜਾ ਜਿਹਾ ਘਟਵਾਓ ਕਹਿ ਕੇ ਤੁਸੀਂ।
ਭਾਜੀ, ਇਹਦਾ ਲਾਡੋਵਾਲ ਟੋਲ ਪਲਾਜ਼ਾ ਦਾ ਰੇਟ ਵੱਧ ਗਿਆ ਰਾਤੀ।
ਹਾਂਜੀ ਸਰ।
ਰਾਤੀ ਕੱਲ ਵੋਟ ਪੋਲ ਹੋਈ ਆ ਤੇ ਨਾਲ ਹੀ ਉਹਨਾਂ ਨੇ ਪਰਸੋਂ ਨਾਲ ਹੀ ਉਹਨਾਂ ਨੇ ਰੇਟ ਵਧਾਤਾ।
ਸਰ, ਇਹ ਬੀਜੇਪੀ ਸਰਕਾਰ ਜਿਹੜੀ ਹਿੰਦੁਸਤਾਨ ਨੂੰ ਖਤਮ ਕਰਨ ਤੇ ਆਈ ਹੋਈ ਆ, ਇਹ ਸਾਰਾ ਹਿੰਦੁਸਤਾਨ ਵੇਚ ਗਈ, ਇਹਨਾਂ ਨੇ ਦਮ ਲੈਣਾ। ਤੁਸੀਂ ਦੇਖੋ, ਇੰਨੀ ਆਮ ਪਬਲਿਕ ਤੇ ਇੰਨਾ ਬੋਝ ਪੈ ਰਿਹਾ। ਇਹਨਾਂ ਨੂੰ ਚੰਗਾ ਭਲਾ ਪਤਾ ਵੀ ਇਹ ਸਿੱਖਾਂ ਦੇ ਇਤਿਹਾਸਿਕ ਸਥਾਨ ਨੂੰ ਰਸਤਾ ਜਾਂਦਾ ਗੋਲਡਨ ਟੈਂਪਲ ਨੂੰ, ਤੇ ਦਰਬਾਰ ਸਾਹਿਬ ਸਾਰੀ ਦੁਨੀਆ ਜਾਂਦੀ ਆ, ਤੇ ਇਸ ਕਰਕੇ ਇਹਨਾਂ ਨੇ ਇੱਥੇ ਲੁੱਟ ਖਸੁੱਟ ਲਈ ਆਹ ਟੋਲ ਪਲਾਜ਼ਾ ਲਾਇਆ ਹੈ। ਤੇ ਇਹਦਾ ਟਾਈਮ ਵੀ ਪੂਰਾ ਹੋ ਗਿਆ, ਤਾਂ ਵੀ ਨਹੀਂ ਇੱਥੋਂ ਇਹਨੂੰ ਚੱਕਦੇ। ਤੇ ਤੁਸੀਂ ਇਹ ਦੇਖੋ ਵੀ ਇੱਕ ਸਾਲ 'ਚ ਤਿੰਨ ਵਾਰੀ ਇਹਦਾ ਟੋਲ ਟੈਕਸ ਦਾ ਰੇਟ ਵੱਧ ਗਿਆ। ਇਹਦੇ ਲਈ ਕੋਈ ਆਵਾਜ਼ ਨਹੀਂ ਉਠਾ ਰਿਹਾ। ਰਵਨੀਤ ਬਿੱਟੂ ਜਿਹੜਾ ਵੱਡੀਆਂ ਵੱਡੀਆਂ ਗੱਲਾਂ ਮਾਰਦਾ, ਜਾ ਕੇ ਬਿੱਟੂ ਦੀ ਗੋਦੀ 'ਚ ਬਹਿ ਗਿਆ। ਇਹ ਖੁਦ ਇੱਥੇ ਟੋਲ ਤੇ ਆਇਆ ਸੀ ਤੇ ਇੱਥੇ 3 ਕਰੋੜ ਰੁਪਏ ਲੈ ਕੇ ਇੱਥੋਂ ਉੱਠ ਗਿਆ। ਮੈਂ ਇਹਨੂੰ ਪੁੱਛਣਾ ਚਾਹੁੰਦਾ ਰਵਨੀਤ ਬਿੱਟੂ ਨੂੰ, ਤੂੰ ਐਮਪੀ ਦੇ ਇਲੈਕਸ਼ਨਾਂ ਲੜਨ ਲਈ ਲੁਧਿਆਣੇ ਜ਼ਿਲ੍ਹੇ 'ਚ ਖੜਾ, ਤੇ ਤੂੰ ਕਿਹੜੇ ਮੂੰਹ ਨਾਲ ਇਲੈਕਸ਼ਨ ਲੜਨ ਖੜਾ, ਜਦ ਤੈਨੂੰ ਪਤਾ ਨਹੀਂ ਵੀ ਪਬਲਿਕਲੀ ਤੂੰ ਕੀ ਕਰ ਰਿਹਾ ਵਾ? ਘੱਟੋ ਘੱਟ ਟੋਲ ਹੀ ਹਟਵਾ ਦੇ ਇੱਥੋਂ। ਇਹਦਾ ਟਾਈਮ ਇੰਨਾ ਲੰਘ ਗਿਆ। ਤੁਸੀਂ ਦੇਖੋ, ਇਹ ਨਜਾਇਜ਼ ਹੀ ਪਬਲਿਕ ਤੇ ਬੋਝ ਪੈ ਰਿਹਾ ਜੀ, ਤੇ ਆਮ ਪਬਲਿਕ ਚੁੱਪ ਬੈਠੀ ਹੈ। ਮੇਰੇ ਹਿਸਾਬ ਨਾਲ ਲੋਕਾਂ ਨੂੰ ਚੁੱਪ ਨਹੀਂ ਰਹਿਣਾ ਚਾਹੀਦਾ, ਇਹ ਟੋਲ ਇੱਥੋਂ ਉੱਠਣਾ ਚਾਹੀਦਾ ਜੀ।
ਰਾਤੀ ਟੋਲ ਪਲਾਜ਼ਾ ਦਾ ਰੇਟ ਵੱਧ ਗਿਆ, ਖੜੇ ਹੋ, ਕੀ ਕਹਿਣਾ ਚਾਹੁੰਦੇ ਆ?
ਟੋਲ ਪਲਾਜ਼ਾ ਦਾ ਰੇਟ ਵੱਧ ਗਿਆ ਤੇ ਬਹੁਤ ਮਾੜੀ ਗੱਲ ਆ ਜੀ, ਇਹ ਇੰਨਾ ਵਧਣਾ ਨਹੀਂ ਚਾਹੀਦਾ ਹੈਗਾ।
ਪਰਸੋਂ ਵੋਟ ਪੋਲ ਹੋਈ ਆ।
ਹਾਂਜੀ।
ਇਲੈਕਸ਼ਨ ਸੀਗੇ ਪਰਸੋਂ, ਅੱਜ ਹੀ ਰੇਟ ਵਧਾਤਾ ਰਾਤੀ।
ਇੰਨਾ ਰੇਟ ਹੋਣਾ ਨਹੀਂ ਚਾਹੀਦਾ ਹੈਗਾ ਜੀ।
ਹਾਂਜੀ।
ਇਹ ਤਾਂ ਧੱਕੇਸ਼ਾਹੀ ਹੈ ਜੀ।
ਕੀ ਮੰਗ ਕਰਦੇ ਹੋ?
ਰੇਟ ਘਟਣਾ ਚਾਹੀਦਾ ਜੀ।